ਡੀਐਸਪੀ ਸਾਹਿਬ, ਇਹ ਕੀ ਮਾਮਲਾ ਸੀ ਜਿਹੜਾ ਇਹ ਇਮੀਗ੍ਰੇਸ਼ਨ ਫਰਾਡ ਵਾਲੇ ਦੋ ਬੰਦੇ ਪੁਲਿਸ ਨੇ ਗ੍ਰਿਫਤਾਰ ਕੀਤੇ ਆ?
ਸਾਡੇ ਕੋਲ ਕਾਫੀ ਜਿਹੜੀ ਕੰਪਲੇਂਟਸ ਆ ਰਹੀਆਂ ਸੀਗੀਆਂ ਇਮੀਗ੍ਰੇਸ਼ਨ ਕੰਪਨੀਆਂ ਦੇ ਖਿਲਾਫ, ਜਿਨ੍ਹਾਂ ਨੂੰ ਅਸੀਂ ਦੇਖਦੇ ਹੋਏ ਅਲੱਗ-ਅਲੱਗ ਕੰਪਨੀਆਂ ਦੇ ਪਰਚੇ ਦਰਜ ਕੀਤੇ, FIR ਦਰਜ ਕੀਤੀਆਂ, ਜਿਹਦੇ 'ਚ ਮਾਈ ਇਮੀਗ੍ਰੇਸ਼ਨ ਸੋਲੂਸ਼ਨ ਕੰਪਨੀ ਸੀਗੀ, ਜਿਹਦਾ ਜਿਹੜਾ ਮਾਲਕ ਸੀਗਾ ਵਿਕਾਸ ਸ਼ਰਮਾ ਤੇ ਅਮਿਤ ਅਰੋੜਾ, ਦੋ ਪਾਰਟਨਰ ਸੀਗੇ। ਇਹਨਾਂ ਨੇ ਵੀ ਲਗਭਗ 4, 5, 6 ਕਰੋੜ ਦੀ ਜਿਹੜੀ ਠੱਗੀ ਮਾਰੀ ਲੋਕਾਂ ਦੇ ਨਾਲ। ਇਹਨਾਂ ਦੇ ਖਿਲਾਫ ਅਸੀਂ ਪਰਚੇ ਦਰਜ ਕਰਕੇ ਕਾਫੀ ਦੇਰ ਤੋਂ ਇਹਨਾਂ ਦੇ ਪਿੱਛਾ ਲੱਗੇ ਹੋਏ ਸੀਗੇ, ਬਟ ਇਹ ਆਪਣਾ ਪੁਲਿਸ ਤੋਂ ਮਤਲਬ ਆਪਣੀ ਗ੍ਰਿਫਤਾਰੀ ਤੋਂ ਬਚ ਰਹੇ ਸੀਗੇ। ਤੇ ਸਾਡੀ DCC ਦੀ ਟੀਮ ਤੇ 17 ਸੈਕਟਰ ਥਾਣੇ ਦੀ ਜਿਹੜੀ ਟੀਮਾਂ ਨੇ ਇਕੱਠੇ ਹੋ ਕੇ ਦਿੱਲੀ ਰੇਡ ਕੀਤਾ ਤੇ ਇਹ ਦੋਨਾਂ ਨੂੰ ਕਾਬੂ ਕੀਤਾ। ਕਾਬੂ ਕਰਕੇ ਅਸੀਂ ਕੇਸ ਦੇ ਵਿੱਚ ਅਰੈਸਟ ਕਰ ਲਿਆ ਤੇ ਜੱਜ ਸਾਹਿਬ ਦੇ ਅਰੈਸਟ ਪੇਸ਼ ਕਰਕੇ 2 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ।
ਤੇ ਸਰ, ਇਹਨਾਂ ਕੋਲ ਕਿੰਨੀ ਕੁ ਠੱਗੀ ਮਾਰ ਚੁੱਕੇ ਆ, ਕਿੰਨੇ ਲੋਕਾਂ ਨਾਲ ਇਹ?
ਸਾਡੇ ਕੋਲ ਜਿਵੇਂ ਮੈਂ ਦੱਸਿਆ 45 ਤੇ 50 ਦੇ ਕੰਪਲੇਂਟਾਂ ਹੈਗੀਆਂ, ਜਿਨ੍ਹਾਂ ਦੀ ਕੁੱਲ ਰਕਮ 5.5 ਤੇ 6 ਕਰੋੜ ਦੇ ਵਿੱਚ ਬਣਦੀ ਹੈ। ਅਸੀਂ ਇਹਨਾਂ ਨੂੰ ਸਾਰੇ ਕੇਸਾਂ ਦੇ ਵਿੱਚ ਅਰੈਸਟ ਕਰਾਂਗੇ ਤੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਹਨਾਂ ਦੇ ਅਕਾਊਂਟਸ ਜਿਹੜੇ ਹੈਗੇ ਆ, ਜੋ ਇਹਨਾਂ ਦੇ ਕੋਲ ਪ੍ਰਾਪਰਟੀ ਬਣਾਈ ਇਹਨਾਂ ਨੇ, ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਵੀ ਕਰਾਂਗੇ।
ਠੀਕ ਹੈ, ਤੇ ਇਹ ਰਿਮਾਂਡ ਤੇ ਸਰ ਇਸ ਟਾਈਮ?
ਹਾਂਜੀ, ਹਾਂਜੀ, 2 ਦਿਨ ਦੇ ਰਿਮਾਂਡ ਤੇ। ਅਸੀਂ ਕੱਲ੍ਹ ਫਿਰ ਦੁਬਾਰੇ ਪੇਸ਼ ਕਰਕੇ ਫਿਰ ਇਹਨਾਂ ਦਾ ਫਰਦਰ ਰਿਮਾਂਡ ਲਵਾਂਗੇ, ਕਿਉਂਕਿ ਕਾਫੀ ਕੰਪਲੇਂਟਸ ਹੈਗੇ ਆ, ਬੰਦੇ ਵੱਲੋਂ ਸਾਡੇ ਕੋਲ ਆ ਰਹੇ ਆ, ਉਹਨਾਂ ਦੇ ਅਸੀਂ ਸਟੇਟਮੈਂਟਾਂ ਵੀ ਲਿਖਣੀਆਂ ਤੇ ਉਹਨਾਂ ਤੋਂ ਹੋਰ ਵੈਰੀਫਿਕੇਸ਼ਨ ਵੀ ਕਰਨੀਆਂ।
ਤੇ ਕੁੱਲ ਕਿੰਨੇ ਕੇਸ ਦਰਜ ਸੀ ਇਹਨਾਂ ਦੋਨਾਂ ਦੇ ਖਿਲਾਫ?
ਇਹਨਾਂ ਦੇ ਖਿਲਾਫ ਸਾਡੇ ਕੋਲ ਪੰਜ ਕੇਸਿਸ ਦਰਜ ਹੈ ਤੇ ਹੋਰ ਵੀ ਕੰਪਲੇਂਟਾਂ ਇਹਨਾਂ ਦੇ ਖਿਲਾਫ ਆ ਰਹੀਆਂ, 6-7 ਕੰਪਲੇਂਟਾਂ ਹੋਰ ਪਈਆਂ ਸਾਡੇ ਕੋਲ, ਉਹ ਵੀ ਵੈਰੀਫਾਈ ਕਰਕੇ ਫਿਰ ਦਰਜ ਕਰਕੇ ਉਹਨਾਂ ਦੇ ਵਿੱਚ ਵੀ ਕਾਰਵਾਈ ਕੀਤੀ ਜਾਵੇਗੀ।